ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਾਕਟ ਬਣਾ ਕੇ ਤਿਆਰ ਕੀਤੀ ਹੋਈ ਹੈ। ਨੇਵੀ ਬਲੂ ਕਲਰ ਦੀ ਇਹ ਆਪਾਂ ਜਾਕਟ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ, ਡਾਰਕ ਕਲਰ ਹੈ ਤੇ ਇਹਦੇ ਵਿੱਚ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਇਹ ਡਿਜ਼ਾਈਨ ਇਸ ਕਲਰ ਦੇ ਉੱਪਰ ਬਹੁਤ ਸੋਹਣਾ ਉੱਠ ਕੇ ਨਜ਼ਰ ਆ ਰਿਹਾ ਹੈ। ਤੇ ਅਗਲੀਆਂ ਪੇਚੀਆਂ ਦੇ ਆਪਾਂ ਚੌਂਤੀ ਚੌਂਤੀ ਜੋਟੇ ਲਏ ਹੋਏ ਆ, ਬੈਕ ਸਾਈਡ ਤੋਂ ਪਚਵੰਜਾ ਜੋਟੇ ਲਏ ਹੋਏ ਆ ਤੇ ਉੱਪਰ ਆਪਾਂ ਅਠਾਰਾਂ ਇੰਚ ਤੇ ਬਾਅਦ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ, ਅੱਠ ਇੰਚ ਮੋਢੇ ਰੱਖੇ ਹੋਏ ਆ ਉੱਪਰੋਂ ਤੇ ਬਾਅਦ ਵਿੱਚ ਆਪਾਂ ਕੁੰਡੇ ਚੁੱਕ ਕੇ ਬਣਾਏ ਹੋਏ ਆ ਮੋਢੇ ਤੇ ਗਲਾ ਬਣਾਇਆ ਹੋਇਆ, ਗੋਲ ਗਲਾ, ਉਹ ਸੇਮ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਦੀ ਵੀਡੀਓ ਵਿੱਚ ਦੱਸਿਆ ਹੋਇਆ। ਤੇ ਜਿਹੜਾ ਆਪਾਂ ਡਿਜ਼ਾਈਨ ਬਾਰਡਰ ਤੇ ਬਣਾਇਆ, ਉਹੀ ਬਾਰਡਰ ਤੇ ਉੱਪਰ ਆਪਾਂ ਗਲੇ ਤੇ ਪਾਇਆ ਹੋਇਆ, ਉਹੀ ਆਪਾਂ ਮੋਢਿਆਂ ਤੇ ਪਾਇਆ ਹੋਇਆ ਡਿਜ਼ਾਈਨ, ਜੇਬਾਂ ਲਾਈਆਂ ਹੋਈਆਂ ਨੇ। ਆ ਦੇਖੋ ਜੀ, ਬਣੀ ਹੋਈ ਇਹ ਜਾਕਟ ਬਹੁਤ ਸੋਹਣੀ, ਬਹੁਤ ਪਿਆਰੀ ਲੱਗ ਰਹੀ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ ਜਿਹੜਾ ਡਿਜ਼ਾਈਨ ਆਪਾਂ ਇਸ ਜਾਕਟ ਦੇ ਉੱਪਰ ਬਣਾਇਆ ਹੋਇਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਹੋਊਗਾ। ਬਿਲਕੁਲ ਸੌਖਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਤੋਂ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ ਇਸ ਤਰ੍ਹਾਂ। ਦੇਖੋ ਜੀ, ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ, ਸਕੀਵੀ ਤੇ ਪਾ ਸਕਦੇ ਹੋ। ਦੋ ਤਿੰਨ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਬਣਿਆ ਹੋਇਆ। ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਬਹੁਤ ਹੀ ਜਲਦੀ ਇਹ ਆਪਣੀ ਜਾਕਟ ਜਿਹੜੀ ਬਣ ਕੇ ਤਿਆਰ ਹੋ ਗਈ ਸੀ। ਇਹ ਕੁਛ ਡਾਰਕ ਕਲਰ ਸੀ। ਡਾਰਕ ਕਲਰ ਦੀਆਂ ਜਿਹੜੀਆਂ ਜਾਕਟਾਂ ਨੇ ਅਸੀਂ ਬਹੁਤ ਘੱਟ ਬਣਾਉਂਦੇ ਹਾਂ ਕਿਉਂਕਿ ਉਹਦੇ ਤੇ ਨਿਗਾਹ ਬਹੁਤ ਲੱਗਦੀ ਹੈ, ਪਰ ਇਹ ਜਿਹੜਾ ਡਿਜ਼ਾਈਨ ਹੈ ਇਸ ਦੇ ਨਾਲ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ। ਛੇਤੀ ਆਪਣੀ ਜਾਕਟ ਜਿਹੜੀ ਬਣ ਕੇ ਤਿਆਰ ਹੋ ਗਈ ਸੀ ਡਾਰਕ ਕਲਰ ਤੇ ਵੀ। ਹਾਂਜੀ, ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਬੁਣਾਂਗੇ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਇਸ ਡਿਜ਼ਾਈਨ ਨੂੰ ਜ਼ਿਆਦਾਤਰ ਡਾਰਕ ਕਲਰ ਤੇ ਪਾਇਆ ਜਾਂਦਾ ਹੈ, ਜਿਸ ਤਰ੍ਹਾਂ black colour, navy blue colour, ਜਿਨ੍ਹਾਂ ਦੇ ਉੱਪਰ ਨਿਗਾਹ ਜ਼ਿਆਦਾ ਲੱਗਦੀ ਹੈ। ਜੇਕਰ ਇਸ ਤਰ੍ਹਾਂ ਦੇ ਆਪਾਂ ਡਿਜ਼ਾਈਨ ਪਾਵਾਂਗੇ ਤਾਂ ਆਪਾਂ ਨੂੰ ਬਣਾਉਣ 'ਚ ਕੋਈ ਦਿੱਕਤ ਨਹੀਂ ਆਊਗੀ। ਬਿਲਕੁਲ ਸੌਖਾ ਡਿਜ਼ਾਈਨ ਹੈ, ਡਾਰਕ ਕਲਰ ਤੇ ਵੀ ਬਣਿਆ ਹੋਇਆ ਬਹੁਤ ਸੋਹਣਾ ਜੱਚ ਰਿਹਾ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ।
ਡਿਜ਼ਾਈਨ ਦੀ ਆਪਣੀ ਦੂਜੀ ਸਿਲਾਈ ਜਿਹੜੀ ਆ ਉਹ ਕੰਪਲੀਟ ਹੋ ਗਈ ਹੈ। ਹੁਣ ਆਪਾਂ ਤੀਜੀ ਸਿਲਾਈ ਆ ਗਏ ਹਾਂ ਤੇ ਹੁਣ ਆਪਾਂ ਉੱਪਰ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਤੇ ਇਸ ਤੋਂ ਅਗਲੇ ਜਿਹੜੇ ਜਿੰਨੇ ਵੀ ਕੁੰਡੇ ਆ ਧਾਗਾ ਪਿੱਛੇ ਰੱਖ ਕੇ ਇਹਨਾਂ ਤੇ ਦੋ ਦੋ ਵਲ ਦਾਂਗੇ ਇਸ ਤਰ੍ਹਾਂ, ਇੱਕ ਦੋ, ਇਸ ਤਰ੍ਹਾਂ ਸਾਰੀ ਸਿਲਾਈ ਤੇ ਆਪਾਂ ਇਸ ਤਰ੍ਹਾਂ ਦੋ ਦੋ ਵਲ ਦਾਂਗੇ। ਸਿੱਧੀ ਸਿਲਾਈ ਤੋਂ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਾਰੇ ਕੁੰਡਿਆਂ ਤੇ ਦੋ ਦੋ ਵਲ ਦਾਂਗੇ। ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਧਿਆਨ ਨਾਲ ਦੇਖਿਓ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਇਸ ਤਰ੍ਹਾਂ ਖੋਲ ਲਵਾਂਗੇ ਆਪਾਂ, ਇਹਨਾਂ ਦੇ ਵਲ ਖੋਲ ਕੇ ਤਿੰਨ ਕੁੰਡਿਆਂ ਦੇ ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਧਾਗਾ ਪਿੱਛੇ ਰੱਖ ਕੇ ਇੱਕ ਵਾਰ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਧਾਗੇ ਤੇ ਵਲ ਦਾਂਗੇ, ਫਿਰ ਦੁਬਾਰਾ ਧਾਗਾ ਅੱਗੇ ਕਰਕੇ ਇਸ ਤਰ੍ਹਾਂ ਉਣਾਂਗੇ ਤੇ ਇਹ ਤਿੰਨ ਕੁੰਡਿਆਂ ਤੋਂ ਫਿਰ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ। ਆ ਦੇਖੋ ਜੀ, ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਖੋਲ ਕੇ ਤੇ ਧਾਗਾ ਪਿੱਛੇ ਰੱਖ ਕੇ ਇੱਕ ਵਾਰ ਇਸ ਤਰ੍ਹਾਂ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਫਿਰ ਧਾਗੇ ਤੇ ਵਲ ਦਾਂਗੇ ਤੇ ਦੁਬਾਰਾ ਉਣਾਂਗੇ ਇਸ ਤਰ੍ਹਾਂ ਧਾਗਾ ਅੱਗੇ ਰੱਖ ਕੇ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਖੋਲ ਲਵਾਂਗੇ ਤੇ ਇੱਕ ਵਾਰ ਉਣਾਂਗੇ, ਦੂਜੀ ਵਾਰ ਵਲ ਦਾਂਗੇ, ਤੀਜੀ ਵਾਰ ਫਿਰ ਧਾਗਾ ਅੱਗੇ ਰੱਖ ਕੇ ਉਣਾਂਗੇ। ਇਹ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਤਿੰਨ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਖੋਲ ਕੇ ਇੱਕ ਵਾਰ ਧਾਗਾ ਪਿੱਛੇ ਰੱਖ ਕੇ ਉਣਾਂਗੇ, ਫਿਰ ਧਾਗਾ ਅੱਗੇ ਕਰਕੇ ਵਲ ਦਾਂਗੇ ਤੇ ਧਾਗਾ ਅੱਗੇ ਰੱਖ ਕੇ ਹੀ ਤੀਜਾ ਕੁੰਡਾ ਵੀ ਉਣਾਂਗੇ। ਆ ਦੇਖੋ ਜੀ, ਇੱਕ ਵਾਰ ਧਾਗਾ ਪਿੱਛੇ ਰੱਖ ਕੇ ਫਿਰ ਵਲ ਦਾਂਗੇ ਤੇ ਫਿਰ ਆਪਾਂ ਤੀਜਾ ਕੁੰਡਾ ਵੀ ਬਣਾਵਾਂਗੇ ਇਸ ਤਰ੍ਹਾਂ। ਇਹ ਤਿੰਨ ਤਿੰਨ ਕੁੰਡਿਆਂ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਵਾਂਗੇ, ਵਾਰ-ਵਾਰ ਤਿੰਨ ਤਿੰਨ ਕੁੰਡੇ ਖੋਲ ਕੇ ਤੇ ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਾਂਗੇ। ਆ ਦੇਖੋ ਜੀ, ਬਿਲਕੁਲ ਸੌਖਾ ਡਿਜ਼ਾਈਨ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਆ ਦੇਖੋ ਜੀ, ਇਸ ਤੋਂ ਅੱਗੇ ਫਿਰ ਆਪਾਂ ਸੇਮ ਉਸੇ ਨੂੰ ਹੀ ਰਿਪੀਟ ਕਰਨਾ, ਜਿਸ ਤਰ੍ਹਾਂ ਆਪਾਂ ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਸਿੱਧਾ ਸਿੱਧਾ ਬਣਾਵਾਂਗੇ।
ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ, ਦੋ ਸਲਾਈਆਂ ਦੇ ਵਿੱਚ ਕੰਪਲੀਟ ਹੋ ਜਾਂਦਾ। ਦੋ ਸਲਾਈਆਂ ਵਿੱਚੋਂ ਸਾਫ਼ ਚੜ੍ਹਦੀਆਂ ਨੇ ਸਿੱਧੀ ਪੁੱਠੀ ਸਿਲਾਈ, ਤੇ ਉਸ ਤੋਂ ਬਾਅਦ ਫਿਰ ਸਿੱਧੀ ਸਿਲਾਈ ਤੋਂ ਵਲ ਦੇਣੇ ਆ ਸਾਰੀ ਸਿਲਾਈ ਤੇ, ਤੇ ਪੁੱਠੀ ਸਿਲਾਈ ਫਿਰ ਆਪਾਂ ਇਹ ਡਿਜ਼ਾਈਨ ਬਣਾ ਲੈਣਾ। ਦੋ ਸਲਾਈਆਂ ਦਾ ਹੀ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਆਹ ਦੇਖੋ ਜੀ, ਇਸ ਤਰ੍ਹਾਂ ਨਜ਼ਰ ਆਊਗਾ ਆਪਣਾ ਡਿਜ਼ਾਈਨ। ਆਹ ਦੇਖੋ ਜੀ, ਬਿਲਕੁਲ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਹੋ। ਆਹ ਦੇਖੋ ਜੀ, ਸਿੱਧੀ ਸਿਲਾਈ ਤੋਂ ਬਾਅਦ ਫਿਰ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਆਉਣਾਗੇ ਤੇ ਉਸ ਤੋਂ ਅੱਗੇ ਫਿਰ ਆਪਾਂ ਜਿਹੜੀ ਸਿੱਧੀ ਸਿਲਾਈ ਚੜਾਉਣੀ ਹੈ ਉਹ ਸੇਮ ਉਸੇ ਤਰ੍ਹਾਂ ਹੀ ਵਲ ਦਾਂਗੇ ਸਾਰੀ ਸਿਲਾਈ ਤੇ ਪੁੱਠੀ ਸਿਲਾਈ ਵਲ ਖੋਲ ਕੇ ਡਿਜ਼ਾਈਨ ਬਣਾ ਲਵਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਜਾਕਟ ਤੇ ਬਣਿਆ ਹੋਇਆ ਇਹ ਡਿਜ਼ਾਈਨ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।